ਅਗਲੇ ਸੰਡੇ ਲੇ ਹੈਂਡ ਹੋਏਗੀ ਸਭ ਦੇ ਉੱਪਰ, ਆਇਲ ਪ੍ਰੇਅਰ ਹੋਏਗੀ। ਇੱਕ ਸੰਡੇ ਲੇ ਹੈਂਡ ਹੋਏਗੀ, ਅਗਲੇ ਸੰਡੇ ਆਇਲ ਪ੍ਰੇਅਰ ਹੋਏਗੀ। ਆਇਲ ਪ੍ਰੇਅਰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜਦੋਂ ਆਇਲ ਪ੍ਰੇਅਰ ਲੋਕਾਂ ਦੇ ਉੱਪਰ ਆਇਲ ਜਾਂਦਾ ਹੈ, ਕਿਸ ਤਰ੍ਹਾਂ ਲੋਕ ਆਜ਼ਾਦ ਹੁੰਦੇ ਨੇ। ਇਹਨਾਂ ਦਿਨਾਂ ਦੋ ਸੰਡੇ ਜਿਹੜਾ ਹੈਗਾ, ਅਗਲੇ ਸੰਡੇ ਵਾਡੇਲਾ ਲੇ ਹੈਂਡ ਹੋਏਗੀ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ। ਉਦੋਂ ਅਗਲੇ ਸੰਡੇ ਬਿਜ਼ੀ ਹੋਣਗੇ, ਅਗਲੇ ਸੰਡੇ ਆਇਲ ਪ੍ਰੇਅਰ ਹੋਏਗੀ, ਉਦੋਂ ਅਗਲੇ ਸੰਡੇ ਹੈਂਕੀ ਪ੍ਰੇਅਰ ਹੋਏਗੀ। ਅਲੱਗ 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 ਪ੍ਰਾਰਥਨਾਵਾਂ ਹੋਣਗੀਆਂ। ਇਹ ਇਹ ਸੰਡੇ ਕੈਂਸਲ ਨਹੀਂ ਕਰਨਾ। ਜੋ ਦਸੰਬਰ ਦਾ ਮਹੀਨਾ ਹੈ, ਕਿਸੇ ਨੇ ਕੈਂਸਲ ਨਹੀਂ ਕਰਨਾ। ਮੈਂ ਪ੍ਰਾਰਥਨਾ ਕਰਦਾ ਹਾਂ, ਖੁਦਾਵੰਦ ਤੇਰੀ ਸਾਮਰਥ ਇਹਨਾਂ ਲੋਕਾਂ ਨੂੰ ਛੂ ਕੇ ਚੰਗਾ ਕਰੇ। ਪਰਮੇਸ਼ਰ, ਜਿੰਨੇ ਲੋਕਾਂ ਨੇ ਆਪਣੇ ਸਿਰ ਦੇ ਉੱਪਰ ਹੱਥ ਰੱਖਿਆ, ਖੁਦਾਵੰਦ, ਇਹਨਾਂ ਸਾਰਿਆਂ ਦੇ ਉੱਪਰ ਤੇਰੀ ਗ੍ਰੇਸ ਆਏ। ਜਿੰਨੇ ਲੋਕ ਬਿਮਾਰ ਨੇ, ਸਾਮਰਥੀ ਪਰਮੇਸ਼ਰ, ਅੱਜ ਉਹ ਤੇਰੇ ਸਾਮਰਥੀ ਨਾਮੇ ਚੰਗੇ ਹੋਣ, ਤੇਰੇ ਸਾਮਰਥੀ ਨਾਮੇ ਬਲੈਸ ਹੋਣ, ਸ਼ੈਤਾਨੀ ਸਾਰੀਆਂ ਤਾਕਤਾਂ ਹਾਰ ਜਾਣ। ਮੇਰੇ ਪਰਮੇਸ਼ਵਰ, ਤੇਰਾ ਰੂਹ ਇਹਨਾਂ ਲੋਕਾਂ ਨੂੰ ਟੱਚ ਕਰੇ। ਹਰ ਅੰਧਕਾਰ ਦੀ ਤਾਕਤ ਇਹਨਾਂ ਘਰਾਂ ਨੂੰ ਛੱਡ ਕੇ ਜਾਏ, ਨਸ਼ੇ ਦੀ ਆਤਮਾ ਛੱਡ ਕੇ ਜਾਏ, ਦੁਸ਼ਟ ਆਤਮਾ ਛੱਡ ਕੇ ਜਾਏ, ਕੈਂਸਰ ਦੀ ਦੁਸ਼ਟ ਆਤਮਾ ਛੱਡ ਕੇ ਜਾਏ, ਪੈਰਾਲਾਈਜ਼ ਚੰਗਾ ਹੋ ਜਾਏ, ਸਰਵਾਈਕਲ ਚੰਗੇ ਹੋ ਜਾਣ, ਘੁਟਣੇ ਚੰਗੇ ਹੋ ਜਾਣ। ਪਰਮੇਸ਼ਵਰ, ਚੋਰੀ ਦੀਆਂ ਆਦਤਾਂ, ਗਲਤ ਆਦਤਾਂ ਉਹ ਇਹਨਾਂ ਦੇ ਜੀਵਨਾਂ ਵਿੱਚੋਂ ਨਿਕਲ ਜਾਣ ਤੇਰੇ ਸਾਮਰਥੀ ਨਾਮ ਮੇ। ਇਹਨਾਂ ਬਾਡੀਆਂ ਚੋਂ ਨਿਕਲ ਜਾਣ ਯਿਸੂ ਮਸੀਹ ਦੇ ਸਾਮਰਥੀ ਨਾਮ ਮੇ। ਇਹਨਾਂ ਦੇ ਬੱਚੇ ਨਸ਼ੇ ਵਿੱਚੋਂ ਬਾਹਰ ਆਉਣ ਖੁਦਾਵੰਦਾ, ਪਾਪ ਚੋਂ ਬਾਹਰ ਆਉਣ ਮੇਰੇ ਪਰਮੇਸ਼ਵਰ। ਅਗਲੇ ਸੰਡੇ ਮੈਂ ਘੋਸ਼ਣਾ ਕਰਦਾ ਹਾਂ ਕਿ ਬੱਚਿਆਂ ਸਮੇਤ ਤੇਰੇ ਘਰ ਵਿੱਚ ਜਦੋਂ ਆਉਣ ਖੁਦਾਵੰਦਾ।